Faridkot ਦੇ ਗੁਰਵਿੰਦਰ ਕਤਲ ਮਾਮਲੇ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ ਹੋਈ ਹੈ। ਦਿਨ ਦੀ 6ਵੀਂ ਵੱਡੀ ਖਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਪੁਲਿਸ ਨੇ ਕਤਲ ਕੇਸ ਦੇ ਤੀਜੇ ਮੁਲਜ਼ਮ ਵਿਸ਼ਵਜੀਤ ਨੂੰ ਕਾਬੂ ਕਰ ਲਿਆ ਹੈ ਔਰ ਇਲਜ਼ਾਮ ਹੈ ਕਿ ਕਤਲ ਦੇ ਦੌਰਾਨ ਵਰਤੀ ਗਈ ਕਾਰ ਉਸ ਦੌਰਾਨ ਹੀ ਮੌਜੂਦ ਸੀ ਔਰ ਕਤਲ ਦੌਰਾਨ ਵਰਤੀ ਗਈ ਕਾਰ ਵੀ ਬਰਾਮਦ ਕਰ ਲਈ ਗਈ ਹੈ। ਮੁਲਜ਼ਮ ਪਤਨੀ ਤੇ ਉਸ ਦਾ ਪ੍ਰੇਮੀ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਘਟਨਾ ਵਾਲੇ ਦਿਨ ਪ੍ਰੇਮੀ ਹਰਕਮਲ ਦੇ ਨਾਲ ਕਾਰ ਦੇ ਵਿੱਚ ਆਇਆ ਸੀ ਮੁਲਜ਼ਮ ਵਿਸ਼ਵ ਔਰ CCTV ਦੇ ਵਿੱਚ ਕਤਲ ਦੌਰਾਨ ਵਰਤੀ ਗਈ ਕਾਰ ਨਜ਼ਰ ਆਈ ਸੀ। ਪੁਲਿਸ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਪਤੀ ਦਾ ਕਤਲ ਕਰਨ ਵਾਲੀ ਪਤਨੀ ਨੂੰ ਵੀ ਗ੍ਰਿਫਤਾਰ ਆਲਰੇਡੀ ਕੀਤਾ ਹੋਇਆ ਹੈ ਔਰ 28-29 ਨਵੰਬਰ ਦੀ ਰਾਤ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਨੇ ਮੁਲਜ਼ਮ ਪਤਨੀ ਰੁਪਿੰਦਰ ਕੌਰ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿਆ ਸੀ। ਪਤਨੀ ਦੇ ਪ੍ਰੇਮੀ ਹਰਕਮਲਜੀਤ ਸਿੰਘ ਦੀ ਵੀ ਗ੍ਰਿਫਤਾਰੀ ਹੋਈ ਔਰ 28-29 ਨਵੰਬਰ ਦੀ ਜਿਹੜੀ ਰਾਤ ਸੀ ਉਸ ਸਮੇਂ ਮੁਲਜ਼ਮ ਪਤਨੀ ਨੇ ਆਪਣੇ ਪ੍ਰੇਮੀ ਨੂੰ ਘਰ ਬੁਲਾਇਆ ਤੇ ਪ੍ਰੇਮੀ ਨਾਲ ਮਿਲ ਕੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਔਰ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਕਤਲ ਨੂੰ ਲੁੱਟ ਦੀ ਰੰਗਤ ਦੇਣ ਦੀ ਵੀ ਇੱਕ ਸਾਜ਼ਿਸ਼ ਜਾਂ ਕਹੀਏ ਕਿ ਕੋਸ਼ਿਸ਼ ਕੀਤੀ ਗਈ ਸੀ। ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਸਾਜ਼ਿਸ਼ ਨੂੰ ਬੇਨਕਾਬ ਕੀਤਾ ਔਰ ਕਾਬਲੇ ਗੌਰ ਹੈ ਕਿ ਇਹ ਪੂਰਾ ਮਾਮਲਾ ਜਿਹੜਾ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸੀ। ਇਸ ਮਾਮਲੇ 'ਚ ਹੁਣ ਤੱਕ 3 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਇੱਕ ਸ਼ਖਸ ਜੋ ਕਾਰ ਦੇ ਵਿੱਚ ਨਾਲ ਲੈ ਕੇ ਆਇਆ ਔਰ ਹਰਕਮਲ ਨੂੰ ਨਾਲ ਲੈ ਕੇ ਆਇਆ ਸੀ। ਹਰਕਮਲ ਔਰ ਰੁਪਿੰਦਰ ਦੋਵੇਂ ਪਹਿਲਾਂ ਹੀ ਗ੍ਰਿਫਤਾਰ ਸੀ, ਇੱਕ ਹੋਰ ਸ਼ਖਸ ਹੁਣ ਗ੍ਰਿਫਤਾਰ ਹੋ ਗਿਆ ਹੈ। ਔਰ ਕਾਬਲੇ ਗੌਰ ਹੈ ਕਿ ਦੂਜੇ ਪਾਸੇ ਅਸੀਂ ਗੱਲ ਕਰੀਏ ਤਾਂ ਗੁਰਵਿੰਦਰ ਦੀ, ਜਿਨ੍ਹਾਂ ਦੀ ਡੈਥ ਹੋਈ ਹੈ, ਕਤਲ ਕੀਤਾ ਗਿਆ, ਪਤਨੀ ਦੇ ਉੱਤੇ ਇਲਜ਼ਾਮ।
ਗੱਲ ਕਰੀਏ ਤਾਂ ਇੱਥੇ ਹੀ ਛੱਤ ਤੇ, ਕਿਉਂਕਿ ਇਸੇ ਹੀ ਛੱਤ ਦੇ ਉੱਪਰ ਜਦੋਂ ਚੜ੍ਹ ਜਾਂਦੇ ਨਾ ਤਾਂ ਚਲੇ ਜਾਂਦੇ ਨੇ, ਉੱਤੇ ਲੈ ਕੇ ਜਾਂਦੇ ਨੇ ਕਿ ਇਸ ਛੱਤ ਉੱਪਰ ਦੀ ਗਏ ਸੀ।
ਹਾਂਜੀ।
ਇੱਥੇ ਬਸ ਇੱਥੇ ਛੱਤ ਉੱਪਰ ਲੈ ਕੇ।
ਹਾਂਜੀ, ਇੱਥੋਂ ਹੀ ਜੀ, ਇੱਥੇ ਪੌੜੀਆਂ ਉੱਪਰ ਬਨੈਣ ਫਾੜ ਕੇ ਸਿੱਟੀ ਹੋਈ ਸੀ ਜੀ। ਮੇਰਾ ਭਤੀਜਾ ਇਕੱਲੇ ਅੰਡਰਵੀਅਰ 'ਚ ਪਿਆ ਸੀ ਜੀ। ਮੱਘਰ ਦਾ ਮਹੀਨਾ ਬਰਫ਼ ਵਰਗਾ ਬਣਿਆ ਪਿਆ ਸੀ, ਉਹਨਾਂ ਨੇ ਉਹਦੇ ਉੱਪਰ ਕੱਪੜਾ ਵੀ ਨਹੀਂ ਪਾਇਆ ਜੀ। ਐਡੇ ਬੇਕਰਕ ਬੰਦੇ, ਇਹੋ ਜਿਹੇ ਮਾਪੇ ਨਾ ਹੋਣ ਤੇ ਨਾ ਇਹੋ ਜਿਹੇ ਧੀਆਂ ਪੁੱਤ ਜੰਮਣ। ਜਿਹੜਾ ਕਿ ਮਾਪਿਆਂ ਨੇ ਇਹੋ ਜਿਹੀ ਅਕਲ ਆਪਦੀ ਧੀ ਨੂੰ ਸਿਖਾਈ, ਉਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਜਿਹਨੇ ਸਾਡਾ ਘਰ ਦਾ ਚਿਰਾਗ ਬੁਝਾਤਾ। ਸਾਡੇ 'ਚ ਸਾਡਾ ਹੁਣ ਸਹਾਰਾ ਨਹੀਂ ਕੋਈ ਰਿਹਾ ਮੇਰੇ ਭਰਾ ਦਾ ਜੀ।
ਤੇ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਚੱਲ ਰਹੇ ਸੀ ਤੇ ਜਿਹੜਾ ਬੀਤੀ ਰਾਤ ਇਹਨਾਂ ਨੇ ਕਾਫੀ ਟਾਈਮ ਤੋਂ ਇਹ ਸੋਚ ਰਹੇ ਵੀ ਇਹਨੂੰ ਕਿਸ ਕਿਸ ਤਰ੍ਹਾਂ ਅਸੀਂ ਮੌਤ ਦੇ ਘਾਟ ਉਤਾਰ ਕੇ ਤੇ ਆਪ ਇਕੱਠੇ ਰਹਿਣਾ ਸ਼ੁਰੂ ਕਰੀਏ, ਤੇ ਇਹਨਾਂ ਨੇ ਰਾਤ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਇਹਨਾਂ ਦੇ ਹੁਣ ਪਰਿਵਾਰਾਂ ਦੇ ਇਹਦੇ ਅਸੀਂ ਜਿਹੜਾ 302 ਦੇ ਵਿੱਚ ਫਰੀਦਕੋਟ ਸਦਰ ਵਿਖੇ ਮੁਕੱਦਮਾ ਦਰਜ ਕਰ ਲਿਆ। ਹੁਣ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ਣ ਹੈ ਰੁਪਿੰਦਰ ਕੌਰ, ਉਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਜਿਹੜਾ ਦੋਸ਼ੀ ਜਿਹੜਾ ਹਰਕਮਲਪ੍ਰੀਤ ਹੈ ਬੱਲੂਆਣੇ ਦਾ, ਉਹ ਮੌਕੇ ਤੋਂ ਭੱਜ ਗਿਆ ਸੀ ਇਸ ਵਾਰਦਾਤ ਨੂੰ ਅੰਜਾਮ ਦੇਣ।